ਰੈਡੀ ਹੋ ਗਏ ਆ, ਪੂਰੇ ਟੋਰ ਕੱਢ ਲਈ ਆਪਾਂ।
ਹਾਂਜੀ।
ਤੇ ਹੁਣ ਆਪਾਂ ਚੱਲੇ ਆ ਸ਼ਗਨ ਤੇ। ਇੱਕ ਪਸੂੜੀ ਪੈ ਗਈ ਹੈਗੀ ਆ ਕਿ ਸਾਡਾ ਸਮਾਨ ਥੋੜਾ ਰਹਿ ਗਿਆ ਪੈਲਸ ਤੇ ਆਪਾਂ ਰਾਤ ਦੇ ਡੇਢ ਵਜੇ ਚੱਲੇ ਹੈਗੇ ਆ ਪੈਲਸ।
ਉਹ ਲੈ ਸਾਲੀ ਆ ਫੋਟੋ, ਮੈਂ ਕਿਹਾ ਓਕੇ ਰਿਪੋਰਟ ਹੈ।
ਓ ਯਾਰ, ਵਾਕਈ।
ਡੀਜੇ ਤੇ ਮਿਲਣਾ ਨਜ਼ਾਰੇ ਆ ਪੂਰੇ ਰਗੜੇ।
ਪੂਰੀ ਯੈਸ ਕਰਾਣੀ।
ਸਿੱਧੂ ਵੀ ਬਲੌਗਰ ਸੀ ਨਾ?
ਹਾਂਜੀ ਹਾਂਜੀ, ਨੱਪਿਆ ਗਿਆ ਉਹ।
ਬਸ ਤੇਰੀ ਵੀ ਵਾਰੀ ਆਉਣ।
ਆਪਣੇ ਵੀ ਦਿਨ ਲੱਗ ਗਈ ਆ। ਸੋਚਦਾ ਹੂੰ ਇਦਾਂ ਕਰੂੰਗਾ ਮੈਂ।
ਨਾ, ਇਹਨੇ ਕਰਨਾ ਕਲੈਰੀ ਮੋਰ।
ਟਰੈਕਟਰ ਚੋਰੀ ਕਰਕੇ ਦੌੜੇ ਆ ਹੁਣੀ ਅਸੀਂ, ਪਿੰਡ ਨੂੰ ਪਾ ਲਿਆ ਮੰਡੀ ਤੋਂ ਚੋਰੀ ਕਰਕੇ।
ਹਾਂ, ਕਪੂਰਥਲਾ।
ਕਪੂਰਥਲਾ। ਗਾਜੀਪੁਰ ਜਾ ਰਹੇ।
ਗਾਜੀਪੁਰ, ਗਾਜੀਪੁਰ। ਗਾਇਸ, ਹੁਣ ਆਪਾਂ ਲੈ ਕੇ ਚੱਲੇ ਆ ਪਟਾਕੇ। ਪਹਿਲਾਂ ਵੀ ਆਪਾਂ ਚਲਾ ਚੁੱਕੇ ਹੋਏ ਆ। ਆ ਰੱਖੋ ਆਪ।
ਉਹ YouTube vlog ਦੇ ਨਾਮ ਤੇ ਆਇਆ।
ਮਿਲਦੇ ਆ ਡੀਜੇ ਨਾਈਟ ਤੇ।
Yeah, D J night.
ਮੈਂ ਤਾਂ ਵਿੱਚ ਕੋਈ ਤੋਂ ਸੋਚਦਾ ਹੂੰ ਇਦਾਂ ਕਰੂੰਗਾ ਮੈਂ।
ਨਾ, ਇਹਨੇ ਕਰਨਾ ਕਲੈਰੀ ਮੋਰ।
ਸੋ ਦੇਖ ਸਕਦੇ ਹੋ ਉੱਧਰ ਸਾਰੇ ਆ ਮਸਤੀ ਚੱਲ ਰਹੀ ਪੂਰੀ। ਅੰਕੂ ਹੈਗਾ ਵੱਖਰਾ ਏ।
ਚੁੰਨੀ ਮੇਰੀ ਰੰਗ ਦੇ ਲਵਾਰੀਆ ਵੇ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਵਿਆਹ ਵਾਲਾ ਗਾਣਾ ਪੂਰਾ ਹੋਣਾ ਹੋਣਾ ਲੱਗਿਆ।
ਉਹਨੂੰ ਚੰਗੇ ਲੱਗਦੇ ਆ, ਤਾਂ ਹੀ ਸੋਚਾਂ ਕੁੰਡਲਾ ਪਵਾ ਲਵਾਂ।
ਸੋ ਵਿਆਹ ਵਾਲੇ ਘਰ ਚ ਪੂਰਾ ਹੋਣਾ ਕੋਨਾ ਮੋਲ। ਦੇਖੋ ਆਸਟ੍ਰੇਲੀਆ ਵਾਲੇ ਬੱਚਿਆਂ ਦੇ ਗਾਣੇ ਤੇ ਡਾਂਸ। ਤਾਂ ਤੁਸੀਂ ਇਹ ਡਾਂਸ ਬਾਰੇ ਕੀ ਕਹਿਣਾ ਚਾਹੋਗੇ? ਡਾਂਸ ਬਾਰੇ?
ਗੁੱਡ ਹੈ, ਬੱਚਾ ਹੈ, ਗੁੱਡ ਹੈ, ਕਰਤਾ ਰਿਹਾ ਹੈ।
ਹਾਂ, ਗੁੱਡ।
ਮੈਨੂੰ ਲੱਗਦਾ ਇਹਦੇ ਕੋਈ ਮਧੋੜੀ ਮਧੋੜੀ ਲੜ ਗਈ। ਮੈਨੂੰ ਵੀ ਲੱਗਦਾ ਇਹਦੇ ਖਾਜ ਹੋ ਰਹੀ ਹੈ।
On the jukebox and then we start to dance, and I'm singing like, girl, you know I want your love.
ਤੁਹਾਡੀ ਐਂਟਰੀ ਹੋ ਰਹੀ ਮੇਨ।
ਇੰਜੋਏ ਕਰਦੇ ਆ।
ਚਲੋ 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 ਚਲੋ। ਓਏ ਓਏ, ਐਂਡ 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 ਐਂਡ।
ਅੱਛਾ ਅੱਛਾ, ਇੱਕ ਵਾਰ ਫਿਰ, ਇੱਕ ਵਾਰ ਫਿਰ। ਹੈ ਕਿਹੜੀ ਭਾਸ਼ਾ ਚ?
ਤੈਨੂੰ ਸਮਝ ਲੱਗੀ? ਇਹਦੇ ਹੁਣ ਆ ਗਏ ਨੇ ਸਾਊਥ ਵਾਲੇ, ਸਾਊਥ ਵਾਲੇ। ਚਲੋ ਚਲੋ। ਇਹ ਹੈਗੇ ਨੇ ਸਾਊਥ ਵਾਲੇ। ਓਏ ਓਏ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ।
Once more! Once more! Once more!
और जिसको डांस नहीं चलता वो जाके अपनी कल से वही से आते हैं। कल से अपना राज है।
डरने की क्या बात है, ये तो बस शुरुआत है, ये तो बस शुरुआत है।
अभी तुम्हारी अरे अभी पार्टी शुरू हुई है।
ਸਾਰਾ ਦਿਨ ਗਾਰਡਨ ਰਹਿੰਦਾ ਇਸ ਵਾਰ ਦਾ, ਤੈਨੂੰ ਦੇਖਣ ਨੂੰ ਨੀ ਮੇਰਾ ਮਾਹੀ,
ਮੇਰਾ ਮਾਹੀ ਪੱਟਿਆ ਗਵੰਡਣੇ ਤੂੰ।
ਉਹ ਮਾਤਰਾ ਮਾਰੋ।
ਬੋਲ ਸਾਚੇ ਦਰਬਾਰ ਕੀ ਜੈ।
ਇੱਧਰ ਵੀ ਦੇਖੋ, ਇੱਧਰ ਵੀ, ਇੱਧਰ ਵੀ, ਇੱਕ ਮਿੰਟ।
ਬੋਲ ਸਾਚੇ ਕੀ ਜੈ।
ਇੱਧਰ ਦੇਖੋ, ਇੱਧਰ ਦੇਖੋ।
ਜੈਕਾਰਾ ਬੰਸੀ ਵਾਲੇ ਦਾ। ਬੋਲ ਸਾਚੇ
ਮੈਂ ਵੀਡੀਓ ਬਣਾਈ ਜਾਂਦਾ ਚਾਚਾ ਤੂੰ।
ਸੋ ਹੁਣ ਲੱਗਣ ਲੱਗੇ ਆ ਮਾਈਆ ਦਾ ਪੂਰਾ ਪਰਸਨੈਲਿਟੀ ਬੰਦਾ, ਇਹ ਪੂਰੀ ਟੋਰ ਕੱਢੀ ਉਹਨੇ ਐਨ ਪੂਰਾ ਓਕੇ।
ਆ ਜਾ ਹੁਣ ਭਾਬੀ ਤਾਨੀਆ, ਤੂੰ ਵੀ ਬਹਿ ਜਾ ਉੱਧਰ। ਮੈਂ ਭਾਬੀ ਨੂੰ ਫੜਾ ਦੋ, ਭਾਬੀ ਫੜ ਲਓ।
ਸੋ ਇੱਥੇ ਚੱਲ ਰਿਹਾ ਜੀ ਮਾਈਆਂ ਦਾ ਪ੍ਰੋਗਰਾਮ ਪੂਰਾ ਪੂਰਾ ਓਕੇ। ਯਾਰ ਵਧੀਆ।
ਫੋਨ ਫੜਾ ਦੇ ਮੈਨੂੰ।
ਤੁਹਾਨੂੰ ਪੈਸੇ ਨਹੀਂ ਮਿਲਨੇ।
ਮੇਰਾ ਵੀਰਾ ਸੁਹਾਗਾ।
ਹੁਣ ਆਪਾਂ ਪੂਰੇ ਰੈਡੀ ਹੋ ਗਏ ਆ, ਪੂਰੀ ਟੋਰ ਕੱਢ ਲਈ ਆਪਾਂ। ਤੇ ਹੁਣ ਆਪਾਂ ਚੱਲੇ ਆ ਸ਼ਗਨ ਤੇ, ਤੇ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਪੂਰਾ ਮਾਹੌਲ।
ਚਾਚਾ ਜੀ ਦੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ।
ਸਾਰਾ ਕੁਝ ਕਰ ਦੋ, ਸਾਰਾ ਕੁਝ।
ਬਲੌਕ ਕਰ ਦੋ, ਬਲੌਕ ਕਰ ਚੈਨਲ ਹੀ ਡਾ ਦੋ, ਰਿਪੋਰਟ ਕਰ ਦੋ। ਇੰਨੇ ਲਾਈਕ, ਇੰਨੇ ਸਬਸਕ੍ਰਾਈਬਰ ਨਹੀਂ ਹੋਣੇ ਚਾਹੀਦੇ ਜਿੰਨੇ ਡਿਸਲਾਈਕ ਹੋਣੇ ਚਾਹੀਦੇ ਵੀਡੀਓ ਦੇ।
ਉਹ YouTube vlog ਦੇ ਨਾਮ ਤੇ ਆਇਆ।
Amy, this sign. Let's go. ਸੋ ਆਪਣਾ ਕੰਮ ਹੁਣ ਪੂਰਾ ਰੈਡੀ ਹੈਗਾ ਆ। ਨਾਲ ਨੇ ਸਾਡੇ ਪੂਜਾ ਦੀਦੀ, ਨਾਲ ਨੇ ਸਾਡੇ ਮੋਨਾ ਦੀਦੀ ਮਡਾਲੀ ਵਾਲੇ, ਨਾਲ ਵੰਸ਼ੂ ਤੇ ਅੰਕੂ ਭਾਈ ਜੀ ਆਪਣੇ।
ਕਰਦਾ ਨਾ ਕਰਦਾ ਨਾ ਗੌਰ, ਕਾਲੇ ਚ ਗੋਲ ਹੱਥ ਡਿਓਰ, ਐ ਰੱਖੀ ਆ ਗੱਡੀ ਟੂ ਡੋਰ ਚ ਬੈਠਾ ਆ ਜੋ ਸਿਰ ਆਇਆ ਸਿਰ ਆਇਆ, ਉਹ ਪੂਰੀ ਆ ਟੌਰ, ਅੱਖ ਚ ਲੋਰ।
ਬਲੌਗਰ ਦੇ ਅੱਗੇ ਫਿਰ ਭਾਨਾ ਸਿੱਧੂ ਵੀ ਬਲੌਗਰ ਸੀ ਨਾ?
ਹਾਂਜੀ ਹਾਂਜੀ, ਨੱਪਿਆ ਗਿਆ ਉਹ।
ਬਸ ਫਿਰ ਤੇਰੀ ਵੀ ਵਾਰੀ ਆਉਣ
ਆਪਣੇ ਵੀ। ਆਪਾਂ ਹੁਣ ਰੈਡੀ ਰੂਡੀ ਹੋ ਗਏ ਹਾਂ ਪੂਰਾ। ਸੋ ਹੁਣ ਸਾਡਾ ਸ਼ਗਨ ਵਾਲਾ ਪ੍ਰੋਗਰਾਮ ਹੋ ਗਿਆ ਫਿਨਿਸ਼। ਇੱਕ ਮਿੰਟ, ਰੋਸ਼ਨੀ ਨਹੀਂ ਆ ਰਹੀ ਯਾਰ, ਇਧਰ ਵੀਡੀਓ ਨਹੀਂ ਬਣਦੀ ਵੀ। ਸੋ ਹੁਣ ਸਾਡਾ ਇੱਥੋਂ ਦੀ ਪ੍ਰੋਗਰਾਮ ਜਿਹੜਾ ਹੈਗਾ, ਕੀ ਕਹਿੰਦੇ ਹੈਗੇ ਆ, ਕਿਹੜਾ ਪਿੰਡ ਹੈਗਾ ਵੀ ਇਹ?
ਗਾਜ਼ੀਪੁਰ।
ਸੋ ਸਾਡਾ ਗਾਜੀਪੁਰ ਵਾਲਾ ਪ੍ਰੋਗਰਾਮ ਹੋ ਗਿਆ ਇੱਥੋਂ ਦੀ ਫਿਨਿਸ਼ ਸ਼ਗਨ ਵਾਲਾ। ਤੇ ਹੁਣ ਆਪਾਂ ਨਹੀਂ, ਹੁਣ ਆਪਾਂ ਕੱਲ੍ਹ ਰਾਤੀ ਡੀਜੇ ਤੇ ਮਿਲਣਾ।
ਡੀਜੇ ਤੇ ਮਿਲਣਾ, ਨਜ਼ਾਰੇ ਆ ਪੂਰੇ ਰਗੜੇ।
ਪੂਰੀ ਯੈਸ ਕਰਾਣੀ ਆ ਆਪਾਂ ਡੀਜੇ ਤੇ ਪੂਰੀ ਪੂਰੀ। ਤਾਂ ਤੁਹਾਨੂੰ ਹੁਣ ਆਪਾਂ ਕੱਲ ਮਿਲਦੇ ਆ। ਉਸ ਤੋਂ ਪਹਿਲਾਂ, ਹਾਂ, ਉਸ ਤੋਂ ਪਹਿਲਾਂ ਹਲਦੀ ਸੈਂਤ, ਉਹ ਵੀ ਸ਼ਾਇਦ ਮੈਂ ਪ੍ਰੋਗਰਾਮ ਕਵਰ ਕਰ ਪਾਵਾਂ, ਤੇ ਨਹੀਂ ਤਾਂ ਜਾਗੋ ਤੇ ਤਾਂ ਫਿਰ ਮਿਲਦੇ ਹੀ ਨਾ ਜਾਗੋ ਡੀਜੇ ਤੇ।
ਹੈ।
Thank you.
Visa ਲੱਗ ਗਿਆ ਨਾ ਹੁਣ।
ਸੋ ਹੁਣ ਆਪਾਂ ਮਿਲਦੇ ਆ ਡੀਜੇ ਨਾਈਟ ਤੇ।
ਯਾ, ਡੀਜੇ ਨਾਈਟ।
ਪੂਰੀ ਕੀ ਉਹ ਵੀਆ ਮੇਰਾ, ਉਹਨਾਂ ਨੂੰ ਪਤਾ ਮੈਂ ਮੋਟਰਸਾਈਕਲ ਤੇ ਆਇਆ, ਮੈਨੂੰ ਨਹੀਂ ਕਹਿੰਦੀਆਂ ਪਈਆਂ। ਸੋ ਹਾਂਜੀ ਗਾਇਜ਼, ਹੁਣ ਆਪਾਂ ਆ ਗਏ ਆ ਪਿੰਡ ਬੋਪਾਰਾਏ ਨਾਨਕੇ। You know ਦਿਸ ਜਾਗੋ ਮਟੀਰੀਅਲ। ਹੁਣ ਆਪਾਂ ਚੱਲੇ ਹੈਗੇ ਆ ਜਾਗੋ ਤੇ, ਤੇ ਫਿਰ ਹੁਣ ਹੈਗਾ ਆਪਣਾ ਡੀਜੇ, ਤਾਂ ਫਿਰ ਤੁਹਾਨੂੰ ਉੱਥੇ ਦਾ ਸਾਰਾ ਪ੍ਰੋਗਰਾਮ ਮਾਹੌਲ ਦਿਖਾਉਂਦੇ ਆ ਡੀਜੇ ਦਾ ਤੇ ਜਾਗੋ ਦਾ। ਚੰਗਾ, ਮਿਲਦੇ ਆ ਜਾਗੋ ਦੀ ਦਿਖਾਉਂਦੇ ਆ ਸਟੋਰੀ। ਤੂੰ ਵੀ ਜਾਣਾ ਕਿੱਧਰ? ਤੂੰ ਡੀਜੇ ਤੇ ਕਰਨਾ, ਪੈਸੇ ਤੇ ਨਹੀਂ ਚੱਕੂਗਾ ਉੱਥੋਂ ਪੱਕਾ? ਦੇ ਲਾ ਜੇ ਤੇਰੇ ਜੇਬਾਂ ਚੈੱਕ ਹੋਣੀਆਂ ਬਾਅਦ ਚ। ਓਕੇ।
ਆਮੀ ਬਾਬਾ ਨਾਨਕਾ ਨਾ ਜਾਮੀ ਬਾਬਾ ਨਾਨਕਾ, ਇਹ ਹੋ ਗਈਆਂ ਖੁਸ਼ੀਆਂ ਲੈ ਆਮੀ ਬਾਬਾ ਨਾਨਕਾ, ਇਹ ਹੋ ਗਈਆਂ ਖੁਸ਼ੀਆਂ ਲੈ ਆਮੀ ਬਾਬਾ ਨਾਨਕਾ, ਨਾ ਜਾਮੀ ਬਾਬਾ ਨਾਨਕਾ।
ਉਹ ਅੱਜ ਪੂਰਾ ਪਟਾਕੇ ਦਾ ਪੂਰਾ ਸਹੀ ਮਾਹੌਲ ਬਣਿਆ ਪਿਆ ਹੈਗਾ, ਤਾਂ ਤੁਹਾਨੂੰ ਅਗਲੇ ਪਟਾਕੇ ਵੀ ਦਰਸ਼ਨ ਕਰਾਉਂਦੇ ਆ, ਚੈੱਕ ਕਰੋ। ਆ ਥੱਲੇ ਧਮਾਕਾ ਹੋਣਾ ਪੂਰਾ ਵਾਲਾ। ਨਹੀਂ ਅੰਕਲ, ਲੱਗੀ ਨਹੀਂ। ਨਹੀਂ ਸੋ ਇਹ ਅੱਗ ਲਾਉਣ ਨੂੰ ਬੰਦਾ ਪੂਰਾ ਸ਼ੇਰ ਆ। ਉਹ ਲਾ ਤੇ ਡਰੀ ਜਾਂਦਾ ਸਾਲਾ ਯਾ।
ਤੇਰੀ ਮੈਂ ਤਾਂ ਜਾਗਾ ਰਾਤਾਂ ਨੂੰ, ਰੋਕ ਨਾ ਪਾਵਾਂ ਅੱਖੀਆਂ ਵਿੱਚੋਂ ਆਉਂਦੀਆਂ ਬਰਸਾਤਾਂ ਨੂੰ। ਤਾਰੇ ਗਿਣ ਗਿਣ ਯਾਦ ਤੇਰੀ ਮੈਂ ਤਾਂ ਜਾਗਾ ਰਾਤਾਂ ਨੂੰ, ਰੋਕ ਨਾ ਪਾਵਾਂ ਅੱਖੀਆਂ ਵਿੱਚੋਂ ਆਉਂਦੀਆਂ ਬਰਸਾਤਾਂ ਨੂੰ।
ਨਿੱਤ ਸ਼ਰਾਬਾਂ ਪੀ ਕੇ ਲੜਦਾ, ਨਿੱਤ ਸ਼ਰਾਬਾਂ ਪੀ ਕੇ ਲੜਦਾ, ਸਿਰ ਚੜ ਕੇ ਤੇਰੇ। ਵੇ ਮੈਂ ਹੋ ਜੂ, ਵੇ ਮੈਂ ਹੋ ਜੂ ਸਾਧਣੀ, ਬਹਿ ਜੂ ਕਿਸੇ ਸਾਧ ਦੇ ਡੇਰੇ।
ਨੱਚੇਂਗੀ ਤੂੰ ਮਾਰੀ ਜਾਊਂਗਾ ਨੋਟ ਤੇਰੇ।
ਅਮਲੀ ਤੈਥੋਂ ਮੈਨੂੰ ਡਰ ਆਉਂਦਾ, ਡਰ ਲੱਗਦਾ ਤੇ ਮੈਂ ਅਮਲੀ ਨਾਲ ਪਿਆਰ ਕਰਾਉਂਦੀ, ਅਮਲੀ ਦਾ।
ਉਹ ਆਪਣਾ ਡੀਜੇ ਵਾਲਾ ਕੰਮ ਚੱਲ ਰਿਹਾ ਨਾਲ ਨਾਲ, ਤੇ ਇੱਥੇ ਸਾਰੇ ਆਪਾਂ ਇਕੱਠੇ ਹੋਏ ਪਏ ਸੀ।
ਚੱਕ ਲਓ ਕੂੜੇ ਵਾਲੀ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਸਭ ਆਪਣੇ ਸਮਾਨ ਹੈਗਾ। ਸੋ ਆ ਸਾਡੇ ਨੇ ਤਾਨੀਆ, ਅੰਸ਼ੂ, ਵੰਸ਼ੂ, ਪੂਜਾ ਦੀਦੀ, ਆ ਸਾਡੇ ਬੈਠੇ ਨੇ ਕਪਲ ਆਸਟ੍ਰੇਲੀਆ ਵਾਲੇ। ਐਮੀ, ਐਮੀ, ਐਮੀ ਸੇ ਹਾਈ।
ਐਮੀ। ਐਮੀ ਨਹੀਂ, ਐਮੀ।
Aarav, Aarav say hi, Aarav say hi. YouTube vlog, vlog, vlog. ਸੋ ਆ ਸਾਡੇ ਮਾਮਾ ਜੀ ਨਾਲ ਜੀਜਾ ਜੀ ਨੇ, ਆ ਸਾਡੇ ਸਾਊਥ ਸਟਾਰ, ਆ ਸਾਡਾ ਸਾਹਿਲ ਭਾ। ਤੇ ਇਹ ਹੈਗਾ ਤੁਹਾਨੂੰ ਪਤਾ ਹੀ ਆ ਮੈਂ ਖੁਦ ਆ ਅੱਜ ਕਰੀ ਡੋਰ ਪੂਰੀ। ਸੋ ਹੈਲੋ ਗਾਇਸ, ਹੁਣ ਆਪਾਂ ਲੈ ਕੇ ਚੱਲੇ ਆ ਪਟਾਕੇ। ਪਹਿਲਾਂ ਵੀ ਆਪਾਂ ਚਲਾ ਚੁੱਕੇ ਹੋਏ ਆ। ਆ ਰੱਖੋ, ਆਪਾਂ ਹੋਰ ਪਟਾਕੇ ਲੈ ਕੇ ਚੱਲੇ। ਦੀਦੀ ਕਿਉਂ ਨਹੀਂ ਪਟਾਕੇ? ਹੁਣ ਪਟਾਕੇ ਦੂਜੇ ਹੀ ਚਲੀਏ। ਚਲੋ ਆਇਓ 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 ਆਇਓ, ਹੁਣ ਯੈਸ ਕਰਾਵਾਂਗੇ ਪੂਰੀ ਪਟਾਕੇ ਦੀ। ਹੁਣ ਚਲਾਵਾਂਗੇ ਪਟਾਕੇ, ਕਰਾਵਾਂਗੇ ਯੈਸ। ਨਾਚ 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 ਤੇਰਾ ਨਾਚ ਨਾਚ। ਏ।
ਚਿੱਟੇ ਚਿੱਟੇ ਨਾਲੋਂ ਸਾਡੇ, ਚਿੱਟੇ ਚਿੱਟੇ ਨਾਲੋਂ ਸਾਡੇ ਟੀਮ ਤੇ ਡੋਡੇ ਚੰਗੇ। ਮੈਂ ਅਮਲੀ ਨਾਲ ਵਿਆਹ।
ਯਾਰ ਮਾਮਾ ਜੀ, ਹੁਣ ਮੈਂ ਤੁਹਾਨੂੰ ਫੜਾਈ ਸੀ ਯਾਰ, ਸੱਚੋ ਸੱਚ ਦੱਸ।
ਚਲੋ।
ਉਹ ਜਿੰਦਾ।
ਉਸਤਾਦ ਜੀ, ਇਹ ਬਹੁਤ ਹੀ ਬੂਹੇ ਦੀ ਆ।
ਤੇ ਉਹੀ ਪੌਦਾ ਤੈਨੂੰ ਭੈਣ ਚ-
ਤੇ ਤੁਸੀਂ ਇਹ ਪਲਾਂਟ ਥੋੜੀ ਆ ਉਸਤਾਦ ਜੀ।
ਚਲੋ ਕੋਈ ਨਹੀਂ। ਸੋ ਇੱਥੇ ਪਸੂੜੀ, ਸੋ ਇੱਥੇ ਇੱਕ ਪਸੂੜੀ ਪੈ ਗਈ ਹੈਗੀ ਆ ਕਿ ਸਾਡਾ ਸਮਾਨ ਥੋੜਾ ਰਹਿ ਗਿਆ ਪੈਲਸ ਤੇ ਆਪਾਂ ਰਾਤ ਦੇ ਡੇਢ ਵਜੇ ਚੱਲੇ ਹੈਗੇ ਆ ਪੈਲਸ। ਸੋ ਇਹ ਵੀ ਮੈਮਰੀ ਮੈਂ ਇੱਕ ਕੈਚ ਅਪ ਕਰਨੀ ਜ਼ਰੂਰੀ ਸਮਝੀ। ਬਾਕੀ ਚੰਗਾ ਹੈਂ। ਨਹੀਂ ਨਹੀਂ, ਓਕੇ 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 ਆ। ਸੋ ਰਾਤ ਦੇ ਦੋ ਵੱਜ ਗਏ, ਸਾਨੂੰ ਥੋੜਾ ਕੰਮ ਪੈ ਗਿਆ ਸੀ। ਆਪਾਂ ਚੱਲੇ ਆ ਜੀ ਟਰੈਕਟਰ ਤੇ, ਟਰੈਕਟਰ ਤੇ ਚੱਲੇ ਆ ਜੀ ਰਾਤੀ ਦੋ ਵਜੇ। ਸੀਨ ਪਾਣੀ ਪੋਪੜ ਹੋ ਗਿਆ ਇੱਥੇ। ਮੈਂ ਕਿਹਾ ਸਾਡੇ ਸੋਨੂ ਭਾਜੀ ਹੈਵੀ ਡਰਾਈਵਰ, ਹੈਵੀ ਡਰਾਈਵਰ ਆਏ ਆਂਦੇ ਟਰੈਕਟਰ ਚਲਾਉਂਦੇ। ਸੋ ਭਾਈ ਸਾਰੀ ਗੱਡੀਆਂ ਦੇ ਮਾਸਟਰ ਡਰਾਈਵਰ ਨੇ।
ਆ ਦੇਖੋ ਇਹ ਜੀ ਟਰੈਕਟਰ ਚੋਰੀ ਕਰਕੇ ਦੌੜੇ ਆ ਹੁਣੀ ਅਸੀਂ ਪਿੰਡ ਨੂੰ ਪਾ ਲਿਆ ਮੰਡੀ ਤੋਂ ਚੋਰੀ ਕਰਕੇ।
ਸੋ ਭਾਈ ਸਾਡੇ ਹੈਵੀ ਡਰਾਈਵਰ ਨੇ, ਹਰ ਟਰੈਕਟਰ ਗੱਡੀ ਦੇ ਮਾਹਰ ਨੇ ਭਾਈ ਕਿ ਨਹੀਂ?
ਹਾਂਜੀ ਹਾਂਜੀ,
ਹਰਦੇ ਫਾਰਮ ਟਰੈਕ
ਮੈਂ ਹਰੇਕ ਚੀਜ਼ ਦਾ ਮਾਹਰ ਹਾਂ ਜੀ, ਹਰੇਕ ਚੀਜ਼ ਦਾ ਮਾਹਰ ਹਾਂ ਜੀ ਮੈਂ।
ਫਾਰਮ ਫਾਰਮ।
ਜੋ ਮਰਜ਼ੀ ਮਰਾ ਲਓ ਮੇਰੇ ਤੋਂ।
Guys, good morning. ਸੋ ਅੱਜ ਹੈਗਾ ਵਿਆਹ ਵਾਲਾ ਦਿਨ, ਆਪਾਂ ਹੋ ਗਏ ਹਾਂ ਪੂਰੇ ਰੈਡੀ, ਓਕੇ ਰਿਪੋਰਟ ਨਾਲ ਸਾਡੇ ਅੰਕੁਸ਼ ਭਾਜੀ ਹਰ ਵਾਰ ਦੀ ਤਰ੍ਹਾਂ। ਤੇ ਮੇਰੀ ਕਟਿੰਗ ਦੇ ਬਹੁਤ ਸਨੈਪਚੈਟ ਤੇ ਮੈਸੇਜ ਆਏ, ਕਿੱਥੋਂ ਕਰਾਈ, ਕੀ ਹੇਅਰ ਸਟਾਈਲ। ਉਹ ਤੁਹਾਨੂੰ ਸਾਰੀ ਡਿਟੇਲ ਮੈਂ ਵਲੌਗ ਦੇ ਐਂਡ 'ਚ ਦਵਾਂਗਾ ਵੀ ਕਿੱਥੋਂ ਕਟਿੰਗ, ਕਿੱਥੋਂ ਹੇਅਰ ਸਟਾਈਲ ਮੈਂ ਲਿਆ ਹੈਗਾ। ਇੱਥੇ ਬਰਾਤ ਵਗੈਰਾ ਵੀ ਪੂਰਾ ਓਕੇ ਰਿਪੋਰਟ ਮਾਹੌਲ ਹੋ ਚੁੱਕਾ ਆ। ਚੈੱਕ ਕਰੋ। ਹੁਣ ਨੂੰ ਲੱਗੀਆਂ ਮਿਲਣੀ, ਅੱਗੇ ਜਾ ਕੇ ਵੀਡੀਓ ਮੇਰੀ ਕਵਰ ਕਰੂਗਾ ਸਾਡਾ ਹਨੀ ਭਰਾ, ਤੇ ਉਸ ਤੋਂ ਬਾਅਦ ਦਿਖਾਉਂਦੇ ਤੁਹਾਨੂੰ ਅਗਲਾ ਪ੍ਰੋਗਰਾਮ। ਆ ਮੇਰੇ ਮਾਮੇ, ਮੇਰੀ ਜਾਨ, ਦੋ ਮਾਮੇ, ਉਹ ਤਿੰਨੋਂ ਮਾਮੇ ਇਕੱਠੇ ਫਰੇਮ 'ਚ ਆ ਗਏ। ਇੱਕ, ਦੋ ਤੇ ਤਿੰਨ ਹੋ ਗਿਆ। ਲੈ ਤਿੰਨੋਂ ਮਾਮੇ ਇੱਕ ਫਰੇਮ 'ਚ ਆ ਗਏ, ਹੋਰ ਕੀ ਚਾਹੀਦਾ? ਆਹ ਦੇਖੋ। ਯੈਸ।
ਸੋ ਅੱਜ ਤੋਂ ਫਿਰ ਵੀ
ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਵਿਆਹ ਦੀਆਂ। ਬਾਕੀ ਵਲੋਗ ਅੱਗੇ ਚੱਲਦਾ ਰਹੂਗਾ। ਸੋ ਇਹਨਾਂ ਨੇ ਹਰ ਵਾਰ ਤਰ੍ਹਾਂ ਪਲੇਟ ਪੂਰੀ ਭਰ ਲਈ ਹੋਈ ਹੈ।
ਹਾਂਜੀ, ਉਹ ਪਤਾ ਕੀ ਕਹਿੰਦੇ ਪਏ ਆ? ਕਹਿੰਦੇ
ਸੋ ਇੱਧਰ ਫੋਟੋ ਸ਼ੂਟ ਪੂਰਾ ਚੱਲ ਰਿਹਾ ਹੈਗਾ। ਆ ਮੇਰਾ ਸਾਥ ਬਹੁਤ ਦੇ ਰਹੀ ਆ ਸਾਰਿਆਂ ਕੋ, ਮੇਰਾ ਚੈਨਲ ਕਰਾ ਰਹੀ ਆ ਸਬਸਕ੍ਰਾਈਬ, ਬਹੁਤ ਜ਼ਿਆਦਾ ਸਾਥ ਮੇਰਾ ਦੇ ਰਹੀ ਆ। ਸੋ ਆ ਮੇਰੇ ਹੈਗੇ ਨੇ ਨਿਊ ਸਬਸਕ੍ਰਾਈਬਰ, ਸਾਰੇ ਮੇਰੇ ਨਿਊ।
ਕੁਛ ਹੋਰ ਮੰਗ ਲਵਾਂ।
ਇੱਥੇ ਇੱਕ ਫਰੇਮ ਜਿਹਾ ਵਧੀਆ ਬਣਿਆ ਸੀ ਆਪਾਂ।
ਨਹੀਂ, ਤੂੰ ਹੋਰ ਮੰਗ ਲੈ, ਕੋਈ ਨਹੀਂ, ਰਾਤ ਨੂੰ ਤੇਰੇ ਕੋਲ ਹੀ ਆ।
ਹਾਂਜੀ।
ਤੇਰੇ ਕੋਲ ਹੀ ਆ ਭਰਾ, ਜਿੱਦਾਂ ਮਰਜ਼ੀ ਕਹਿ।
ਓਏ ਕੈਸ਼ੀਅਰ ਸਾਹਿਬ। ਹਾਂਜੀ ਹਾਂਜੀ। ਫਰੇਮ ਬਹੁਤ ਸੋਹਣਾ ਬਣਿਆ ਸੀ, ਮੈਂ ਕਿਹਾ ਇੱਕ ਅੱਧੀ ਵੀਡੀਓ ਛੱਡ ਲਈਏ ਭਰਾਵਾਂ ਦੇ ਨਾਲ।
ਕੱਢ ਕੇ ਰੱਖੋ, ਮੈਂ ਆ ਗਿਆ।
ਬਾਕੀ ਵਲੋਗ the and ਹੋਣ ਵਾਲਾ ਜਲਦੀ। ਸੋ ਇੱਧਰ ਚੱਲ ਰਿਹਾ ਜੀ ਅੰਕੁਸ਼ ਦਾ ਸਾਊਥ ਵਾਲਾ ਫੋਟੋ ਸ਼ੂਟ। ਕਰਾ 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 ਕਰਾ, ਤੂੰ ਕਰਾ।
ਮੈਨੂੰ ਤਾਂ ਲੱਗਦਾ ਸੀ ਗਏ ਵੀ ਆ, ਤੂੰ ਵੀ ਨਿਕਲੇ।
ਗੱਲ ਹੋਈ ਨਹੀਂ, ਟੌਪ ਦੀ ਲੱਗਣੀ ਸੀ ਨਾ। ਆ ਹੈਗਾ ਭੂਆ ਦਾ ਮੁੰਡਾ ਆ ਯਾਰ।
ਤੁਹਾਡੀ ਵੀਡੀਓ ਬੜੀ ਯੈਸ ਬਣਦੀ ਵਿਆਹ ਵਾਲੀ, ਸੱਚੀ ਚ ਬੜੀ ਯੈਸ ਬਣਦੀ ਵੀਡੀਓ ਤੁਹਾਡੀ।
ਅੰਕੂ ਭਾਈ ਦੇਖ, ਉਹ ਲੈ।
ਸਾਲੀ ਆ ਫੋਟੋ, ਮੈਂ ਕਿਹਾ ਓਕੇ ਰਿਪੋਰਟ ਹੈ।
ਓ ਯਾਰ।
ਵਾਕਈ ਯਾਰ ਅੰਕੂ, ਆਹ ਫੋਟੋ ਵਾਕਈ ਪਾਉਣ ਵਾਲੇ।
ਦਿਖਾਓ। ਮੈਂ ਕਿਹਾ ਚਾਚਾ ਦੀ ਨਵੀਂ ਵੀਡੀਓ ਚੈੱਕ ਕਰੋ, ਐਡਿਟ ਕਿਹਨੇ ਕੀਤੀ ਆ?
ਕੈਮਰਾਮੈਨ। ਆ ਵੀ ਆਏ ਐ ਸਾਈਡ ਪੋਜ਼, ਵਾਹ ਵਾਹ, ਕੈਸ਼ੀਅਰ ਸਾਹਿਬ, ਕੈਸ਼ੀਅਰ ਸਾਹਿਬ।
Union bank of India. ਹੁਣ ਇੱਦਾਂ ਯਾਰ ਤੈਨੂੰ ਦੱਸਦਾ ਆਪ। ਨਹੀਂ ਨਹੀਂ, ਉਹ ਨਹੀਂ, ਰੁਕ।
ਪਹਿਲਾਂ ਮੈਂ ਦੇਖਣ ਪਹਿਲਾਂ ਗੇਮ ਦੀ ਪਹਿਲਾਂ ਗੇਮ ਹੀ ਖਿੱਚੇ।
ਯਾਰ, ਏਦਾਂ ਖੜਾ ਹੋ, ਏਦਾਂ ਏਦਾਂ।
ਇਦਾਂ, ਠੀਕ ਆ ਠੀਕ ਆ ਠੀਕ ਆ।
ਉਹ ਮੇਰੀ ਫੋਟੋ ਖਿੱਚ ਇੱਕ।
ਨਹੀਂ ਤੇ ਨਹੀਂ।
ਤੇਰੀ ਵੀਡੀਓ ਬਣਦੀ ਵੀ ਯਾਰ।
ਮੁੰਡੇ ਦੀ ਫੋਟੋ ਚੰਗੀ ਖਿੱਚੇ, ਅਸੀਂ ਕੱਲ ਨੂੰ ਵਿਆਹ ਕਰਨਾ।
ਹਾਂ ਜੀ, ਜਰੂਰ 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 ਜੀ।
ਇਹ ਦੇਖੋ ਇੱਧਰ, ਕੱਲ ਕੱਲ ਜੀ ਟਾਈਮ ਨਹੀਂ, ਇਹਨੂੰ ਥੋੜੇ ਜਿਹਾ ਰੁਕ ਕੇ ਇਹ ਆ ਚੱਕ।
ਨੀ ਸਾਨੂੰ ਬਾਬੇ ਆਪ ਮਿਲਾਇਆ ਏ, ਉਹਦੇ ਨਾਲ ਤਾਰਜ਼ਾ ਮੰਦੀਆਂ ਨੇ। ਉੱਠ ਪਹਿਲੇ ਤਾਂ ਉੱਥੇ ਹੀਰ ਫਿੱਕਾ ਪਾਉਂਦਾ ਕਸ਼ਮੀਰ ਚੂਰੇ ਵਾਲੇ ਦਾ ਸਿਆਹ ਨੀ। ਰਹਿੰਦੀਆਂ ਨੇ ਬੁੱਲੀਆਂ ਗੁਲਾਬੀ ਦੀਆਂ ਬੁੱਲੀਆਂ ਚ ਦਿੱਤੀ ਰਹੇ ਗੱਭਰੂ ਨੂੰ ਹੱਸ ਕੇ ਨਾ ਤਾਵੀਂ। ਰਹਿੰਦੀਆਂ ਨੇ ਬੁੱਲੀਆਂ ਗੁਲਾਬੀ ਦੀਆਂ ਬੁੱਲੀਆਂ ਚ ਦਿੱਤੀ ਰਹੇ ਗੱਭਰੂ ਨੂੰ ਹੱਸ ਕੇ ਨਾ ਤਾਵੀਂ।
ਸੋ ਆਪਣੇ ਵਲੋਗ ਦਾ ਬਿਲਕੁਲ ਐਂਡ ਹੈਗਾ। ਹੁਣ ਇੱਥੋਂ ਦੀ ਚੱਲੀ ਜੀ ਘਰੋਂ ਦੀ ਡੋਲੀ, ਤਾਂ ਇੱਥੇ ਸਾਡਾ ਹੁੰਦਾ ਹੈਗਾ ਵਲੋਗ the and. ਤੇ ਬਾਕੀ ਜੇ ਇੱਥੇ ਤੱਕ ਵਲੋਗ ਨੂੰ ਦੇਖਣ ਲਈ ਪਹੁੰਚ ਹੀ ਗਏ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਕਰ ਦਿਓ ਸ਼ੇਅਰ ਤੇ ਕਰ ਦਿਓ ਲਾਈਕ। ਚੰਗਾ ਜੀ।